ਮਨਾਂ ਦੇ ਵਿੱਚ ਇਹ ਗੱਲ ਬਹਾ ਦਿੱਤੀ ਕਿ ਭਗਤ ਰਵਿਦਾਸ ਜੀ ਨੇ ਮਾਇਆ ਨੂੰ ਹੱਥ ਨਹੀਂ ਲਾਇਆ, ਮਾਇਆ ਤੋਂ ਦੂਰ ਰਹਿੰਦੇ ਸਨ। ਹਾਂ, ਇਹ ਸੱਚ ਹੈ, ਉਹ ਮਾਇਆ ਤੋਂ ਦੂਰ ਰਹਿੰਦੇ ਸਨ, ਪਰ ਕਿਹੜੀ ਮਾਇਆ, ਕਿਹੜਾ ਧਨ ਹੈ ਜਿਹਤੋਂ ਭਗਤ ਰਵਿਦਾਸ ਜੀ ਨੇ ਨੱਕ ਵੱਟ ਲਿਆ, ਦੂਰ ਹੋ ਗਏ? ਜੇ ਤੁਸੀਂ ਦੁਨਿਆਵੀ ਧਨ ਦੀ ਗੱਲ ਕਰੋਗੇ ਤਾਂ ਭਗਤ ਰਵਿਦਾਸ ਜੀ ਦੀ ਫੈਮਿਲੀ ਹੈ, ਪਰਿਵਾਰ ਹੈ, ਬੱਚੇ ਨੇ, ਛੋਟੀ ਜਿਹੀ ਦੁਕਾਨ ਹੈ ਉਹਨਾਂ ਦੀ, ਜੁੱਤੀਆਂ ਗੰਢਦੇ ਨੇ। ਪਰ ਸੱਚ ਇਹ ਹੈ ਗੁਰਮੁਖੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਕਿਹੜੀ ਮਾਇਆ ਦੀ ਗੱਲ ਕੀਤੀ ਹੈ? ਭਗਤ ਰਵਿਦਾਸ ਜੀ ਨੇ ਕਿਹੜੀ ਮਾਇਆ ਨੂੰ ਤਿਆਗਿਆ ਹੈ? ਭਗਤ ਰਵਿਦਾਸ ਜੀ ਕਹਿੰਦੇ ਮਾਇਆ ਇੱਕ ਤਰ੍ਹਾਂ ਦੀ ਨਹੀਂ ਹੈ, ਮਾਇਆ ਦਾ ਕੋਈ ਇੱਕ ਰੂਪ ਨਹੀਂ ਹੈ, ਮਾਇਆ ਦਾ ਕੋਈ ਇੱਕ ਦਿੱਖ ਨਹੀਂ ਹੈ, ਮਾਇਆ ਦੇ ਬਹੁਤ ਰੂਪ ਨੇ। ਕਿੱਥੋਂ ਕਿੱਥੋਂ ਬਚੋਗੇ ਤੁਸੀਂ? ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਮਾਇਆ ਮਮਤਾ ਹੈ ਬਹੁ ਰੰਗੀ, ਬਿਨ ਨਾਵੈ ਕੋ ਸਾਥ ਨ ਸੰਗੀ। ਮਾਇਆ ਮਮਤਾ ਹੈ ਬਹੁ ਰੰਗੀ, ਇਹਦੇ ਬਹੁਤੇ ਰੰਗ ਨੇ। ਮਾਇਆ ਪੁੱਤ ਦੇ ਰੂਪ ਦੇ ਵਿੱਚ ਆ ਕੇ ਵੀ ਮੋਹ ਲੈਂਦੀ ਹੈ, ਮਾਇਆ ਧੀ ਦੇ ਰੂਪ ਦੇ ਵਿੱਚ ਆ ਕੇ ਵੀ ਮੋਹ ਲੈਂਦੀ ਹੈ, ਮਾਇਆ ਘਰ ਵਾਲੀ ਦੇ ਮੋਹ ਦੇ ਵਿੱਚ ਆ ਕੇ ਵੀ ਮੋਹ ਲੈਂਦੀ ਹੈ, ਮਾਇਆ ਪ੍ਰਾਪਰਟੀ ਦੇ ਮੋਹ ਦੇ ਵਿੱਚ ਆ ਕੇ ਵੀ ਮੋਹ ਲੈਂਦੀ ਹੈ। ਕਿੱਥੋਂ ਕਿੱਥੋਂ ਬਚੋਗੇ? ਮਾਇਆ ਮਮਤਾ ਹੈ ਬਹੁ ਰੰਗੀ, ਬਿਨ ਨਾਵੈ ਕੋ ਸਾਥ ਨ ਸੰਗੀ। ਸੱਚ ਇਹ ਹੈ, ਵਾਹਿਗੁਰੂ ਜੀ ਦੇ ਪਰਮੇਸ਼ਰ ਦੇ ਨਾਮ ਤੋਂ ਬਗੈਰ ਕੋਈ ਸੰਗੀ ਨਹੀਂ ਹੈ। ਕਿਹੜੇ ਧਨ ਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਗੱਲ ਕਰਦੇ ਨੇ? ਕਾਚਾ ਧਨ ਸੰਚਹਿ ਮੂਰਖ ਗਾਵਾਰ, ਮਨਮੁਖ ਭੂਲੇ ਅੰਧ ਗਵਾਰ, ਵਿਖਿਆ ਕੈ ਧਨ ਸਦਾ ਦੁੱਖ ਹੋਏ, ਨਾ ਸਾਥ ਜਾਏ ਨਾ ਪ੍ਰਭਤ ਹੋਏ। ਭਗਤ ਰਵਿਦਾਸ ਜੀ ਨੇ ਉਹ ਮਾਇਆ ਦਾ ਤਿਆਗ ਕਰ ਦਿੱਤਾ ਕਿ ਜਿਹੜੀ ਪਰਮੇਸ਼ਰ ਦੇ ਨਾਮ ਤੋਂ ਦੂਰ ਕਰਦੀ ਪਈ ਹੈ। ਉਹ ਮਾਇਆ ਦਾ ਖੰਡਨ ਕਰ ਦਿੱਤਾ। ਗੁਰਮੁਖੋ, ਜਿਹੜੀ ਮਾਇਆ ਤਕਰੀਬਨ ਦੁਨੀਆ ਦੇ ਵਿੱਚ ਹੀ ਸਾਥ ਨਿਭਾਉਂਦੀ ਹੈ, ਵਾਹਿਗੁਰੂ ਜੀ ਦੇ ਦਰ ਤੱਕ ਨਹੀਂ ਜਾਂਦੀ। ਭਗਤ ਰਵਿਦਾਸ ਜੀ ਨੇ ਗੁਰਮੁਖੋ ਉਸ ਮਾਇਆ ਨੂੰ ਕਿਹਾ, ਉਸ ਮਾਇਆ ਤੋਂ ਨੱਕ ਵੱਟਿਆ ਜਿਹੜੀ ਮਾਇਆ ਦਾ ਜ਼ਿਕਰ ਮੇਰੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਰਦੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਮਾਇਆ ਮਮਤਾ ਹੈ ਮੋਹਣੀ, ਜਿਨ ਬਿਨ ਦੰਤਾ ਜਗ ਖਾਇਆ। ਮੋਹ ਵੀ ਇੱਕ ਮਾਇਆ ਹੈ, ਲਾਲਚ ਵੀ ਇੱਕ ਮਾਇਆ ਹੈ। ਜਿਹੜਾ ਇਹਦੇ ਅਧੀਨ ਹੋ ਗਿਆ, ਜਿਹੜਾ ਇਹਦੇ ਵੱਸ ਦੇ ਵਿੱਚ ਆ ਗਿਆ, ਸੱਚੀ ਉਹਨੂੰ ਬਿਨਾਂ ਦੰਦਾਂ ਤੋਂ ਖਾ ਜਾਂਦੀ ਹੈ। ਵੇਖਦੇ ਨਹੀਂ ਆਪਾਂ, ਬੰਦਾ ਰਿਸ਼ਵਤ ਲੈਂਦਾ, ਲੋਕਾਂ ਦਾ ਖੂਨ ਚੂਸਦਾ, ਲੋਕਾਂ ਤੋਂ ਧਨ ਲੈਂਦਾ, ਆਖਰਕਾਰ ਜਦੋਂ ਕਿਤੇ ਫੜਿਆ ਜਾਂਦਾ ਹੈ, ਕੋਰਟ ਕਚਹਿਰੀ ਕੇਸ ਚੱਲਦਾ ਹੈ, ਤੇ ਗੁਰਮੁਖ ਪਿਆਰਿਓ ਕਈ ਗੱਲ ਬੰਦਾ ਬੇਸ਼ਰਮੀ ਦਾ ਮਾਰਾ ਮੌਤ ਨੂੰ ਵੀ ਗਲ ਦੇ ਨਾਲ ਲਾ ਲੈਂਦਾ ਹੈ। ਲੋਭ ਲਾਲਚ ਵੀ ਇੱਕ ਮਾਇਆ ਹੈ। ਇਸ ਮਾਇਆ ਦੇ ਪ੍ਰਭਾਵ ਤੋਂ ਤਾਂ ਗੁਰਮੁਖ ਪਿਆਰਿਓ ਬ੍ਰਹਮਾ ਵਰਗੇ, ਇੰਦਰ ਵਰਗੇ ਨਹੀਂ ਬਚ ਸਕੇ। ਉਹ ਬ੍ਰਹਮਾ ਜਿਹਨੇ ਆਪਣੀ ਬੇਟੀ ਵੀ ਨਹੀਂ ਬਖਸ਼ੀ, ਉਹ ਇੰਦਰ ਜਿਹਨੇ ਰਿਖੀ ਦੇ ਘਰ ਵਾਲੀ ਵੀ ਨਹੀਂ ਬਖਸ਼ੀ, ਨਹੀਂ ਕੋਈ ਬਚ ਸਕਿਆ। ਮਾਇਆ ਦਾ ਪ੍ਰਭਾਵ ਇਹੀ ਹੈ ਗੁਰਮੁਖੋ, ਜਿਹਨੇ ਗੁਰੂ ਦੇ ਸ਼ਬਦ ਨੂੰ ਸਮਝ ਲਿਆ ਉਹ ਇਹ ਤੋਂ ਕਹਿ ਲਵਾਂ ਪਾਸਾ ਵੱਟ ਲਏਗਾ। ਕਿਤੇ ਗੌਰ ਕਰਿਓ, ਜਿਵੇਂ ਕਮਲ ਦਾ ਫੁੱਲ ਹੁੰਦਾ ਨਾ, ਕਮਲ ਦਾ ਫੁੱਲ ਰਹਿੰਦਾ ਤੇ ਚਿੱਕੜ ਦੇ ਵਿੱਚ ਹੀ ਹੁੰਦਾ, ਪਰ ਚਿੱਕੜ ਦੇ ਨਾਲੋਂ ਬਹੁਤ ਉੱਚਾ ਹੁੰਦਾ। ਚਿੱਕੜ ਉਹਨੂੰ ਟੱਚ ਨਹੀਂ ਕਰਦਾ, ਚਿੱਕੜ ਦੇ ਨਾਲ ਉਹ ਲਿਬੜਦਾ ਨਹੀਂ ਹੈ। ਇਸੇ ਤਰ੍ਹਾਂ ਜਿਹੜਾ ਬ੍ਰਹਮ ਗਿਆਨੀ ਹੈ, ਜਿਹੜਾ ਪਰਮੇਸ਼ਰ ਦੀ ਗੱਲ ਨੂੰ ਸੁਣਨ ਵਾਲਾ ਹੈ, ਸੁਣਾਉਣ ਵਾਲਾ ਹੈ, ਉਹ ਸੰਸਾਰ ਦੇ ਵਿੱਚ ਰਹਿੰਦਾ ਹੈ, ਸੰਸਾਰ ਦੇ ਵਿੱਚ ਵਿਚਰਦਾ ਹੈ, ਸੰਸਾਰ ਦੇ ਦੁਨਿਆਵੀ ਕੰਮ ਧੰਦੇ ਵੀ ਕਰਦਾ ਹੈ, ਪਰ ਸੱਚ ਜਾਣਿਓ ਇਹਨਾਂ ਦੇ ਨਾਲ ਬਹੁਤਾ ਮੋਹ ਨਹੀਂ ਪਾਉਂਦਾ, ਬਹੁਤਾ ਸਨੇਹ ਨਹੀਂ ਕਰਦਾ। ਉਹਨੂੰ ਪਤਾ ਹੈ ਵੀ ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਤਿਸੈ ਸੋ ਕੀਜੈ। ਉਹ ਇਸ ਗੱਲ ਨੂੰ ਪਕੜ ਲੈਂਦਾ, ਸਮਝ ਲੈਂਦਾ ਵੀ ਜਿਹਦੀ ਇਹ ਵਸਤੂ ਹੈ ਵਾਹਿਗੁਰੂ ਜੀ ਦੀ, ਉਹਨੇ ਅੱਜ ਨਹੀਂ ਕੱਲ੍ਹ ਦੀ ਤੇ ਲਈ ਜਾਣਾ ਇੱਕ ਦਿਨ। ਫਿਰ ਪਿਆਰ ਕਾਹਦੇ ਵਾਸਤੇ?